ਆਪਣੇ ਰਾਸ਼ਟਰੀ ਸਵੈਮ ਸੇਵਕ ਸੰਘ ਆਰਐਸ ਨੂੰ RSS ਦੇ ਸੌ ਸਾਲ ਪਿਛਲੇ ਵਿਜੇਦਸ਼ਮੀ ਦੁਸਹਿਰੇ ਵਾਲੇ ਦਿਨ ਪੂਰੇ ਹੋਏ। ਪਰ ਸੰਘ ਨੇ ਸੌ ਵਰਸ਼ ਦੀ ਯਾਤਰਾ ਵਿੱਚ ਜੋ ਸੇਵਾ ਦੇ ਕੰਮ ਕੀਤੇ ਨੇ, ਚਾਹੇ ਉਹ ਆਪਦਾਵਾਂ ਹੋਣ, ਚਾਹੇ ਉਹ ਬਾਹਠ ਦੀ, ਪੈਂਹਠ ਦੀ, ਉੱਨੀ ਸੌ ਇਕਹੱਤਰ ਦੀ ਲੜਾਈ ਹੋਵੇ, ਚਾਹੇ ਉਹ ਐਰੋਪਲੇਨ ਦੇ ਗੱਡੀਆਂ ਦੇ ਕੋਈ ਟੱਕਰਾਂ ਹੋਈਆਂ ਹੋਣ, ਐਕਸੀਡੈਂਟਸ ਹੋਏ ਹੋਣ, ਹਰ ਸਵੈ ਸੇਵਕ ਨੇ ਮਿਲ ਕੇ ਸਮਾਜ ਦੇ ਈਵਨ ਐਡਮਿਨਿਸਟ੍ਰੇਸ਼ਨ ਤੋਂ ਪਹਿਲੇ ਵੀ ਜਾ ਕੇ ਉੱਥੇ ਪਹੁੰਚੇ ਔਰ ਸਮਾਜ ਸੇਵਾ ਕੀਤੀ ਜਿੱਦਾਂ ਜਿੱਦਾਂ ਦੀ ਵੀ ਜ਼ਰੂਰਤ ਪਈ। ਤਾਂ ਉਸ ਦੇ ਨਾਲ ਅੱਜ ਲੱਖਾਂ ਕਾਰਜਕਰਤਾ ਜਦੋਂ ਸੌ ਸਾਲ ਮਨਾ ਰਹੇ ਨੇ, ਆਪਾਂ ਘਰਾਂ 'ਚ ਆਮ ਸੌ ਸਾਲ ਜਾਂ ਜਿਹੜੇ ਵੀ ਸੰਗਠਨ ਨੇ ਉਹ ਮਨਾਉਂਦੇ ਨੇ ਇਸ ਕਰਕੇ ਕਿ ਚਲੋ ਜਨਤਾ ਨੂੰ ਦਿਖਾਈਏ ਕਿ ਪੰਜ ਲੱਖ, ਦਸ ਲੱਖ ਇਕੱਠੇ ਹੋ ਗਏ। ਲੇਕਿਨ ਸੰਘ ਨੇ ਫੈਸਲਾ ਕੀਤਾ ਕਿ ਜੋ ਭਾਰਤ ਦੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਸਮਾਜਿਕ ਸਮਰੱਥਾ ਹੋਣੀ ਚਾਹੀਦੀ ਹੈ, ਜੋ ਸਵੈ ਬੋਧ, ਨਾਗਰਿਕ ਕਰਤੱਵ, ਅਸੀਂ ਅਧਿਕਾਰਾਂ ਦੀ ਗੱਲ ਕਰਦੇ ਹਾਂ ਔਰ ਸਮਾਜ ਇੱਕ ਦੂਸਰੇ ਨਾਲ ਮਿਲ ਕੇ ਰਵੇ, ਊਚ ਨੀਚ ਜਿਹੜੀ ਨਹੀਂ ਹੋਣੀ ਚਾਹੀਦੀ ਹੈ। ਪਰਿਆਵਰਨ ਜਿਸ ਤਰੀਕੇ ਨਾਲ ਗੰਦਾ ਹੋਇਆ ਪਿਆ ਹੈ, ਸਵੱਛਤਾ ਅਭਿਆਨ ਜਿਹੜਾ ਦੋ ਹਜ਼ਾਰ ਚੌਦਾਂ ਵਿੱਚ ਮੋਦੀ ਸਾਹਿਬ ਨੇ ਜੋ ਕਿਹਾ ਹੈ, ਉਸ ਪੂਰੇ ਇਹ ਯਾਤਰਾ ਜਿਹੜੀ ਹੈ ਸੌ ਸਾਲ ਦੀ ਸਮਾਜ ਦਾ ਵੀ ਹਿੱਸਾ ਹੈ ਵੀ ਸੱਤਾ ਨਹੀਂ, ਸਮਾਜ ਬਦਲਣਾ ਹੈ। ਸਮਾਜ ਦਾ ਜਦ ਤੱਕ ਸਹਿਯੋਗ ਨਹੀਂ ਹੋਏਗਾ, ਅਸੀਂ ਇਹ ਧਰਮ ਸੰਮੇਲਨਾਂ ਦੇ ਥਰੂ ਜੋ ਪੰਚ ਪਰਿਵਰਤਨ ਸਮਾਜ ਦੇ ਵਿੱਚ ਲਿਆਣੇ ਆ, ਸਮਾਜ ਦਾ ਵੀ ਯੋਗਦਾਨ ਦੇਸ਼ ਲਈ ਹੋਣਾ ਚਾਹੀਦਾ ਹੈ। ਔਰ ਸ਼ਾਖਾ ਤੇ ਤਾਂ ਅਸੀਂ ਵਿਅਕਤੀ ਨਿਰਮਾਣ ਦੀ ਗੱਲ ਕਰਦੇ ਹਾਂ, ਪਰ ਦੇਸ਼ ਸੁਰੱਖਿਅਤ ਹੈ ਤਾਂ ਹੀ ਸਮਾਜ ਸੁਰੱਖਿਅਤ ਹੈ, ਤਾਂ ਹੀ ਆਪਣਾ ਪਰਿਵਾਰ ਸੁਰੱਖਿਅਤ ਹੈ। ਸਾਰੇ ਮਿਲ ਕੇ ਜੋ ਅੱਜ ਜੋ ਚੁਣੌਤੀਆਂ ਦੇਸ਼ ਦੇ ਸਾਹਮਣੇ ਹੈਗਾ, ਚਾਹੇ ਉਹ ਧਰਮ ਪਰਿਵਰਤਨ ਦੀ ਹੈ, ਚਾਹੇ ਉਹ ਬਾਹਰ ਜਾਂਦੇ ਬੱਚਿਆਂ ਦੀ ਹੈ, ਜੋ ਬੱਚਿਆਂ 'ਚ ਸੰਸਕਾਰ ਨਹੀਂ ਹੈ, Social Media ਤੇ ਇੰਨੇ ਐਕਟਿਵ ਹੋ ਗਏ ਨੇ ਬੱਚੇ ਕਿ ਆਉਣ ਵਾਲੇ ਪੰਜ ਦਸ ਸਾਲਾਂ ਵਿੱਚ ਜੋ ਸਰਵੇ ਆ ਰਹੇ ਨੇ ਬਾਹਰਲੇ ਦੇਸ਼ਾਂ ਤੋਂ ਤੇ ਆਪਣੇ ਦੇਸ਼ ਦੇ ਵਿੱਚ, ਉਹ ਬੜੇ ਭਿਆਨਕ ਨੇ। ਉਹ ਆਪਣੇ ਆਪ ਨੂੰ ਪਰਿਵਾਰ ਦਾ ਇੱਕ ਫਰਜ਼ ਬਣਦਾ ਹੈ ਕਿ ਆਪਣੇ ਆਪ ਤੇ ਕਾਰਜਕਰਤਾ ਤੇ ਆਪਣੇ ਆਪ ਤੇ ਲਾਗੂ ਕਰੇਗਾ ਹੀ, ਪਰ ਨਾਲ ਹੀ ਸਮਾਜ ਪਰਿਵਰਤਨ ਤਾਂ ਹੀ ਹੋ ਸਕਦਾ ਹੈ ਜੇ ਅਸੀਂ ਆਪਣੇ ਉਹ ਜਿਹੜੇ ਕਾਨੂੰਨ ਦਾ ਪਾਲਣ ਕਰਦੇ ਹੋਏ ਸਮਾਜ ਵਿੱਚ ਊਚ ਨੀਚ ਨੂੰ ਕਰੀਏ ਔਰ ਮਹਾਂਪੁਰਖਾਂ ਦੀ, ਖਾਸ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਅਸੀਂ ਮਨਾ ਰਹੇ ਹਾਂ ਪੂਰੇ ਦੇਸ਼ ਭਰ ਦੇ ਵਿੱਚ ਸੰਘ, ਉਹ ਸਾਰੇ ਮਿਲ ਕੇ ਸਮਾਜ ਬਣਾਈਏ। ਇਹ ਰਾਸ਼ਟਰ ਪੁਰਸ਼ ਨੇ, ਕੋਈ ਇੱਕ ਸੰਪਰਦਾਇ ਇੱਕ ਦੇ ਨਾਲ ਅਸੀਂ ਸਾਰੇ ਨਹੀਂ ਜੁੜੇ ਹੋਏ, ਵਿਸ਼ਵ ਕਲਿਆਣ ਦੀ ਗੱਲ ਕਰਦੇ ਹਾਂ। ਸਾਰੇ ਨਿਰੋਗੀ ਰਹੀਏ, ਸ਼ਕਤੀ ਪਰਮਾਤਮਾ ਸਾਨੂੰ ਇਸ ਵਿੱਚ ਦੇਗਾ ਇਹ ਤਾਂ ਹੀ ਧਰਮ ਸੰਮੇਲਨ ਸਮਾਜ ਨੂੰ ਨਾਲ ਲੈ ਕੇ ਅਸੀਂ ਇਕੱਠੇ ਇਹ ਧਰਮ ਸੰਮੇਲਨ ਕਰ ਰਹੇ ਹਾਂ।